ਦੇਖੋ ਅਖਬਾਰਾਂ ਵਿੱਚ ਅੱਜ ਖ਼ਬਰ ਪੜ੍ਹ ਕੇ ਬੜਾ ਅਫਸੋਸ ਹੋਇਆ ਦੁੱਖ ਹੋਇਆ ਮਨ ਤੇ ਕਿ ਸਿੰਘ ਸਾਹਿਬ ਗੰਨੀ ਰਗਵੀਰ ਸਿੰਘ ਜੀ ਹੈੱਡ ਗ੍ਰਾਂਥੀ ਸ੍ਰੀ ਦਰਬਾਰ ਸਾਹਿਬ ਨੂੰ ਹਾਈ ਕੋਰਟ ਦੇ ਵਿੱਚ ਜਾਣਾ ਪਿਆ ਹਾਈ ਕੋਰਟ ਦਾ ਉੱਡਾ ਖੜਕਾਉਣਾ ਪਿਆ ਉਹਨਾਂ ਨਾਲ ਇਸ ਤਰ੍ਹਾਂ ਦਾ ਵਰਤਾਓ ਪਿਛਲੇ ਕੁਝ ਦਿਨਾਂ ਤੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸੀ ਦਬਾਹ ਹਿੱਟ ਕੀਤਾ ਜਾ ਰਿਹਾ ਸੀ ਉਹ ਤੋਂ ਭਾਵ ਅਤਕ ਹੋ ਕੇ ਉਹ ਤੋਂ ਮੈਂ ਸਮਝਦਾ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਉਹਨਾਂ ਦੀ ਘਰੇਲੂ ਮਜਬੂਰੀਆਂ ਕਹਿ ਲਓ ਉਹਨਾਂ ਦੇ ਹਾਲਾਤ ਕਹਿ ਲਓ ਜਾਂ ਇੱਕ ਜਿਸ ਤਰੀਕੇ ਦਾ ਉਹਨਾਂ ਦਾ ਵਰਤੋਅ ਹੋਇਆ ਉਹ ਤੋਂ ਮਤਲਬ ਉਹਦਾ ਅਸਰ ਕਹਿ ਲਓ ਉਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵੀ ਜਾਣਾ ਪਿਆ ਪਰ ਬੜੇ ਅਫਸੋਸ ਦੀ ਗੱਲ ਆ ਕਿ ਜੱਜਦਾਰ ਸਹਿਬਾਨ ਜਿਹੜੇ ਕੌਮ ਦੇ ਜੱਜਦਾਰ ਨੇ ਉਹਨਾਂ ਨੂੰ ਦੁਨਿਆਵੀ ਆਜ਼ਾਦਤਾ ਦੇ ਗੁੰਡੇ ਖੜਕਾਉਂਦੇ ਪਹਿਨ ਜਦੋਂ ਉਹਨਾਂ ਕੋਲ ਅਸੀਂ ਪੰਮੀ ਮਸਲੇ ਲੈ ਕੇ ਜਾਂਦੇ ਆ ਉਹ ਹੀ ਤਾਂ ਆਪਣੀ ਕੌਮੀ ਕਚਹਿਰੀ ਦੇ ਮੁਖੀ ਹੋਣ ਸੋ ਇਸ ਗੱਲ ਦਾ ਬੜਾ ਦੁੱਖ ਹੋਇਆ ਸੋ ਮੈਂ ਉਹਨਾਂ ਨਾਲ ਸਵੇਰੇ ਉੱਠ ਕੇ ਗੱਲ ਕੀਤੀ ਔਰ ਉਹਨਾਂ ਨੇ ਭਾਵਕ ਜਿਹੜੀ ਗੱਲ ਸੀ ਉਹ ਵੀ ਸਮਝ ਆਈ ਤੇ ਉਹਨਾਂ ਨੇ ਫਿਰ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਮਸਲੇ ਨੂੰ ਜਿਹੜੇ ਕੌਮ ਦੇ ਬਹੁਤ ਮਾਨਵਤਾ ਅਤੇ ਸਿਸ਼ੇਤਾ ਨੇ ਉਹਨਾਂ ਨਾਲ ਜਲਦੀ ਸੰਪਰਕ ਕਰਕੇ ਔਰ ਖਾਸ ਤੌਰ ਤੇ ਸ਼ਰੋਮਣੀ ਕਾਲਜ ਦਾ ਸੁਧਾਰ ਲਹਿਰ ਦੇ ਜਿਹੜੇ ਸਾਫਕਾ ਸਾਰੇ ਆਗੂ ਸਹਿਬਾਨ ਨੇ ਉਹਨਾਂ ਨਾਲ ਸੰਪਰਕ ਕਰਕੇ ਇਹ ਕੇਸ ਨੂੰ ਅਸੀਂ ਕੌਮੀ ਮਸਲਾ ਬਣਾ ਕੇ ਖੁਦ ਅਸੀਂ ਅਦਾਲਤ ਦੇ ਵੀ ਜਾਵਾਂਗੇ ਉਹ ਸਾਡੀ ਬੇਨਤੀ ਮੰਨ ਲੈਣ ਕਿ ਉਹ ਆਪਣੇ ਵੱਲੋਂ ਜਿਹੜੀ ਹੈ ਵਾਪਸ ਲੈ ਲੈ ਇਹ ਜਿਹੜੀ ਉਹਨਾਂ ਨੇ ਪਟੀਸ਼ਨ ਪਾਈਆ ਹਾਈ ਕੋਰਟ ਦੇ ਵਿੱਚ ਜਾਨੀ ਗੰਗੀਰ ਸਿੰਘ ਉਹਨਾਂ ਨੂੰ ਬੇਨਤੀ ਕੀਤੀ ਆ ਬਈ ਚਿੱਠੀ ਵੀ ਲਿਖੀ ਉਹਨਾਂ ਨੂੰ ਅੱਜਿੱਥੇ ਲਿਖ ਕੇ ਵੀ ਕੀਤੀ ਆ ਬੇਨਤੀ ਤੇ ਕੈਲੀਫੋਨੀਆ ਵੀ ਬੇਨਤੀ ਕੀਤੀ ਆ ਉਹ ਤੋਂ ਪਹਿਲਾਂ ਵੀ ਸਿੱਖ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ ਵੀ ਜਿਸ ਤਰ੍ਹਾਂ ਦਾ ਵਰਤਾਓ ਹੋਇਆ ਜਿਸ ਤਰ੍ਹਾਂ ਉਹਨਾਂ ਨੂੰ ਜਲੀਲ ਕੀਤਾ ਗਿਆ ਜਿਸ ਤਰ੍ਹਾਂ ਦੀ ਕਿਰਦਾਰਕਸ਼ੀ ਕੀਤੀ ਗਈ ਬਲ ਇਹ ਮਗਲ ਇਹ ਦੇ ਨਾਲ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਵਦਨਾਵ ਹੋ ਰਹੀਆਂ ਨੇ ਸਾਡੀਆਂ ਸੰਸਥਾਵਾਂ ਦਾ ਕਦ ਘਟ ਰਿਹਾ ਹੈ ਸਾਡੀ ਇੱਜ਼ਤ ਮਾਨ ਸਤਕਾਰ ਦੁਨੀਆ ਦੇ ਵਿੱਚ ਇਹ ਨਸਨ ਸਮਾਦੀ ਘਟ ਰਹੀ ਹੈ ਜ세ਦਰ ਸਹਿਬਾਨਾ ਦੀ ਘਟ ਰਹੀਆ ਮਤਲਬ ਕਲੇਸ਼ ਤਖਤਾਂ ਦਾ ਉਸ ਵਿੱਚ ਪੈ ਗਿਆ ਤਰੇਸ਼ ਜ세ਦਰ ਸਹਿਬਾਨਾ ਦਾ ਉਸ ਵਿੱਚ ਪੈ ਗਿਆ ਮਤਲਬ ਇਸ ਤਰ੍ਹਾਂ ਦੀ ਹਾਸੋ ਇਹ ਨਹੀਂ ਪੋਜੀਸ਼ਨ ਦੇ ਵਿੱਚ ਮੈਂ ਸਮਝਦਾ ਕੌਮ ਨੂੰ ਜਾਗਣਾ ਪਏਗਾ ਕੌਮ ਨੂੰ ਜਗਾਉਣਾ ਪਏਗਾ ਔਰ ਕੰਮ ਹੀ ਦਰਦ ਰੱਖਣ ਵਾਲੇ ਲੋਕਾਂ ਨੂੰ ਹੁਣ ਚੁੱਪ ਕਰਕੇ ਬੈਠਣ ਦਾ ਸਮਾਂ ਨਹੀਂ ਹੈ ਇਹ ਤਮਾਸ਼ਾ ਜਿਹੜਾ ਹੋ ਰਿਹਾ ਇਹ ਜਲੀਲਪੁਰਾ ਜਿਹੜਾ ਜ세ਦਰ ਸਹਿਬਾਨਾ ਦਾ ਹੋ ਰਿਹਾ ਉਹ ਬਾਬਾ ਬੁੱਢੀ ਜੀ ਬੁੱਢਾ ਸਾਹਿਬ ਜੀ ਦੇ ਗੱਡੀ ਨਿਸ਼ੀਨ ਤੇ ਜਿਹੜੇ ਸਿਖਸ਼ੀਤਾ ਹੋਣ ਉਹਨਾਂ ਦਾ ਇਸ ਤਰ੍ਹਾਂ ਦਾ ਵਰਤਾਅ ਹੋਵੇ ਪਿੱਛੇ ਜੇ ਸਿੰਘ ਸਾਹਿਬ ਜਾਨੀ ਰੰਗਵੀਰ ਸਿੰਘ ਵਾਲਾ ਜਿਹੇ ਤਰ੍ਹਾਂ 에ਅਰਲਾਈਨ ਬਣਾ ਨੇ ਵਰਤਾਅ ਕੀਤਾ ਮਤਲਬ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਅਧਿਕਾਰੀ ਨੇ ਔਰ ਕਿਸੇ ਵੀ ਅਹੁਦੇਦਾਰ ਨੇ ਜਾ ਕੇ 에ਅਰਲਾਈਨ ਦਾ ਨੋਟਿਸ ਨਹੀਂ ਲਿਆ ਮੰਤਰੀ ਜਿਹੜੇ ਸਬੰਧਤ ਨੇ ਸਿਵਲਾਈਜੇਸ਼ਨ ਹੁਣਾ ਕੋਲ ਆਪਣਾ ਪ੍ਰੋਟੈਸਟ ਜਾਰੀ ਨਹੀਂ ਕੀਤਾ ਮਤਲਬ ਇਸ ਤਰ੍ਹਾਂ ਦਾ ਵਰਤੋ ਸਾਡੇ ਜਿਸੇਦਰ ਸਾਹਿਬਾਨਾਂ ਨਾਲ ਜਿਹੜਾ ਹੋ ਰਿਹਾ ਉਹਨੂੰ ਬੜਾ ਗੰਭੀਰਤਾ ਨਾਲ ਲੈਣ ਦੀ ਲੋੜ ਆ ਔਰ ਮੈਂ ਇਹਨਾਂ ਨੂੰ ਬੜੀ ਬੇਇੱਜ਼ਤੀ ਕੀਤੀ ਆ ਕਿ ਸਿੱਖ ਕੌਮ ਦੀਆਂ ਮਾਨਵਤੀ ਸ਼ਾਨਾਵਤੀ ਪਰੰਪਰਾਵਾਂ ਨੇ ਔਰ ਸਾਡੀ ਇਹ ਵਿਰਤਾ ਕੇ ਸਿੰਘ ਸਹਿਵਾਨ ਜਿਹੜੇ ਨੇ ਉਹ ਅਦਾਲਤਾਂ ਵਿੱਚ ਨਹੀਂ ਜਾਣਗੇ ਸੋ ਉਸ ਨੂੰ ਪਰੰਪਰਾਮਤੇ ਤਰੀ ਹੈ ਪੈਰਾ ਦਿੰਦੇ ਹੋਏ ਸਿੰਘ ਸਾਹਿਬ ਗਿਆਨੀ ਹਰਿੰਗਵੀਰ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਮੈਂ ਕਿ ਉਹ ਆਪਣੀ ਪਟੀਸ਼ਨ ਹਾਈ ਕੋਰਟ ਵਿੱਚ ਪਾਈ ਵਾਪਸ ਲੈਣ ਉਹਦੀ ਥਾਂ ਤੇ ਸਾਡੇ ਜਿਹੜੇ ਭਾਵੇਂ ਮਾਝੂ ਸ਼ਰਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦੇ ਮੈਂਬਰ ਨੇ ਜਿਵੇਂ ਸਾਹ ਜਰਨੈਲ ਸਿੰਘ ਕਰਤਾਰਪੁਰ ਸਾਹਿਬ ਔਰ ਜਰਨੈਲ ਸਿੰਘ ਪਿਜੋੜੀ ਸਾਹਿਬ ਮੈਨਾਂ ਨੂੰ ਕਿਹਾ ਤਾਂ ਉਹਨਾਂ ਨੂੰ ਕਿ ਤੁਸੀਂ ਪਾਓ ਜਾਂ ਸਾਡੇ ਸਰਮਣੀ ਕੰਦਰ ਸਦਾar ਲਹਿਰ ਦੇ تنਵੀਦਰ ਰਹੇ ਨੇ ਤਾਗੋ ਪ੍ਰਤਾਸੀ ਬਡਾਲਾ ਸਾਹਿਬ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਾਓ ਉਹਨਾਂ ਨੇ ਵੀ ਕਿਹਾ ਬਡਾਲਾ ਸਾਹਿਬ ਨੇ ਕਿ ਮੇਰੇ ਵੱਲੋਂ ਪਾ ਦੋ ਤੇ ਮੈਂਬਰ ਸਾਹਿਬਾਨ ਨੇ ਵੀ ਕਿਹਾ ਕਰਤਾਰਪੁਰ ਸਾਹਿਬ ਤੇ ਪਿਜੋੜੀ ਸਾਹਿਬ ਨੇ ਕਿ ਸਾਡੇ ਵੱਲੋਂ ਪਾਓ ਇਹ ਸਿੰਘ ਸਾਹਿਬਾਨਾਂ ਨਾਲ ਜਿਹੜਾ ਇਸ ਤਰ੍ਹਾਂ ਦਾ ਵਰਤਾਓ ਆ ਉਹ ਨਹੀਂ ਹੋਣਾ ਚਾਹੀਦਾ ਔਰ ਇੱਕ ਚਿੱਠੀ ਮੈਂ ਅ ਸ੍ਰੀ ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਰਜਾ ਉਪਰ ਰਾਨ ਸਾਹਿਬ ਧਾਮੀ ਸਾਹਿਬ ਨੂੰ ਵੀ ਲਿਖ ਰਿਹਾ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਕਿ ਜਿਹੜੀ ਸ੍ਰੀ ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਇਹ ਕੌਮ ਦੀ ਸੰਸਥਾ ਹੈ ਇਹਨੂੰ ਕੌਮ ਦੀ ਸੰਸਥਾ ਹੀ ਰਹਿਣ ਦਿਓ ਇੱਕ ਧੜੇ ਦੀ ਇੱਕ ਵਿਅਕਤੀ ਦੀ ਸਵੱਇਤਾ ਨਾ ਵੜਾਓ ਇਹਦੇ ਨਾਲ ਬੜਾ ਵੱਡਾ ਅਪਮਾਨ ਹੋ ਰਿਹਾ ਹੈ ਨਾ ਸੰਸਥਾਵਾ ਦਾ ਹੁਣ ਸ਼ਿਤਾਬ ਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਿਤਾਬ ਦੀ ਲਈ ਕਮੇਟੀ ਬਣਾਈ ਜਾ ਪਰ ਬੜਾ ਦੁੱਖ ਹੋਇਆ ਇਹ ਧਾਰਮਿਕ ਸਿੱਖਿਆਤਾ ਦਾ ਜਿਹੜਾ ਮਰਜ਼ੀ ਪਾਲਣ ਦੇ ਰਾਸੀ ਲੋਕ ਪਾਉਣੇ ਆ ਤਾਂ ਤਾਂ ਜਾਂ ਤਾਂ ਸਾਰੀਆਂ ਪਾਰਟੀਆਂ ਦੇ ਜਾਂ ਸਮਾਜ ਵਿੱਚ ਫਿੱਟਣ ਵਾਲੇ ਰਾਸੀ ਖੇਤਰ ਵਿੱਚ ਫਿੱਟਣ ਵਾਲੇ ਹਰ ਕਿਸਮ ਦੇ ਸੈਕਸ਼ਨ ਦੇ ਵਿੱਚੋਂ ਲੈਣੇ ਚਾਹੀਦੇ ਸੀ ਇੱਕੋ ਤਰ੍ਹਾਂ ਦੇ ਬੰਦੇ ਲੈ ਕੇ ਮੈਂ ਸਮਝਦਾ ਇਹ ਜਿਹੜੀ ਐਸਜੀਪੀਸੀ ਇਹ ਤਾਂ ਕੱਢ ਘਟਾਵਾ ਗੁਰੂ ਤੇਗ ਬਹਾਦਰ ਸਾਹਿਬ ਨੇ ਤਾਂ ਸਾਂਝੀ ਵਾਲਤਾ ਦੀ ਗੱਲ ਕੀਤੀ ਆ ਗੁਰੂ ਤੇਗ ਬਹਾਦਰ ਸਾਹਿਬ ਦਾ ਉਪਦੇਸ਼ ਆ ਸਵੇਂ ਸਾਂਝੀ ਵਾਲਸਦੈ ਕੋਈ ਨਾ ਕਿਸੇ ਵਹਿਰਾ ਜੀਵ ਮਾਨਸ ਕੀ ਜਾਤ ਸਵੇ ਇੱਕੇ ਪਹਿਚਾਨ ਬੋਦਾ ਉਪਦੇਸ਼ ਸਾਨੂੰ ਸਾਡੇ ਗੁਰੂ ਸਾਹਿਬਾਨ ਦੇ ਕੇ ਗਏ ਹੁਣ ਔਰ ਉਹ ਉਹਨਾਂ ਦੀ ਪਹਿਰੇਦਾਰੀ ਐਜੀਪੀਸੀ ਕਰਦੀ ਹੋਵੇ ਤੇ ਫਿਰ ਉਸ ਸੰਸਥਾ ਵੱਲੋਂ ਕੇਵਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਣ ਲਈ 350 ਸਾਲਾ ਸ਼ਹੀਦੀ ਸਮਾਗਮਾਂ ਲਈ ਜਿਹੜੀ ਕਮੇਟੀ ਬਣਾਈ ਆ ਉਹਨੂੰ ਬਿਲਕੁਲ ਇੱਕ ਢੜੇ ਦੀ ਬਣਾ ਕੇ ਰੱਖਤਾ ਜਾਵੇ ਤਾਂ ਮੈਂ ਸਮਝਦਾ ਬੜਾ ਬੜਾ ਅਪਮਾਨ ਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਵਿਚਾਰਾਂ ਦਾ ਔਰ ਉਹਨਾਂ ਦੀ ਸ਼ਹਾਦਤ ਦਾ ਤੁਸੀਂ ਕਰਕੇ ਅੱਜ ਆਪਣਾ ਧਾਮੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਆ ਕਿ ਉਹ ਅੱਗੇ ਹੋ ਕੇ ਰੋਲ ਅਦਾ ਕਰਨ ਇਤਿਹਾਸ ਗ੍ਰੋਲ ਅਦਾ ਕਰਨ ਸਿੰਘ ਸਾਹਿਬਾਨ ਨੂੰ ਅਦਾਲਤਾਂ ਦਾ ਕੁੰਡਾ ਖੜਗਾਉਂ ਤੱਕ ਜਾਣਾ ਪਵੇ ਇਸ ਤਰ੍ਹਾਂ ਦੀ ਵਿਵਸਥਾ ਬਣਾਓ ਉਹਨਾਂ ਨੇ ਰੂਲਸ ਰੈਗੂਲੇਸ਼ਨ ਬਣਾਉਣ ਲਈ ਕਮੇਟੀ ਬਣਾਈ ਆ ਚੰਗੀ ਗੱਲ ਤੇ ਉਹਦੇ ਘੱਟੋ ਘੱਟ ਜਿੰਨੀ ਦੇਰ ਉਹ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ ਉਹ ਕਮੇਟੀ ਦੇ ਰੂਲਸ ਰੈਗੂਲੇਸ਼ਨ ਲਾਗੂ ਨਹੀਂ ਹੁੰਦੇ ਉਹਨਾਂ ਦੇ ਤੱਕ ਤਾਂ ਕਿਸੇ ਵੀ ਜਥੇਦਾਰ ਸਾਹਿਬ ਨਾਲ ਛੇੜਖਾਨੀ ਨਾ ਕੀਤੀ ਜਾਵੇ ਔਰ ਪਿਛਲੇ ਸਮੇਂ ਵਿੱਚ ਜੋ ਵਰਤਾਓ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਹੋਇਆ ਭਾਵੇਂ ਗਿਆਨੀ ਰਣਵੀਰ ਸਿੰਘ ਉਹਨਾਂ ਨਾਲ ਹੋ ਰਿਹਾ ਜਾਂ ਹੋਰ ਜਨਕਾ ਸਹਿਬਾਨਾ ਦਾ ਤੇ ਉਹ ਰੋਕਿਆ ਜਾਵੇ ਤਾਂ ਕਿ ਇਹਨਾਂ ਜਨਕਾ ਸਹਿਬਾਨਾ ਦਾ ਸਤਕਾਰ ਜਿਹੜਾ ਹੈ ਔਰ ਰੁਤਬਾ ਜਿਹੜਾ ਹੈ ਉਹ ਕੌਮੀ ਰਹੇ ਤੇ ਸਾਰੇ ਧਰਮਾਂ ਦੇ ਸਾਰੇ ਵਰਗਾਂ ਦੇ ਹਰ ਸੈਕਸ਼ਨ ਜਿਹੜਾ ਹੈ ਸਾਡੀਆਂ ਮਹਾਨ ਸੰਸਥਾਵਾਂ ਦਾ ਸਤਕਾਰ ਕਰੇ ਸਿੰਘ ਸਹਿਬਾਨ ਦਾ ਸਤਕਾਰ ਕਰੇ ਸੋ ਇਹ ਮੇਰੀ ਬੇਨਤੀ ਹੈ ਮੈਂ ਧੰਮੀ ਸਾਹਿਬ ਨੂੰ ਵੀ ਚਿੱਠੀ ਲਿਖੇ ਹਟਿਆ ਸੋ ਸਿੰਘ ਸਾਹਿਬ ਯਾਨੀ ਰਣਵੀਰ ਸਿੰਘ ਜੀ ਨੂੰ ਬੇਤੀ ਕੀਤੀਆ اور ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਯਾਨੀ ਰਗੇ ਸਿੰਘ ਹੋਰਾਂ ਨੇ ਕਿ ਮਤਲਬ ਜੋ ਮੈਂ ਇਹਨਾਂ ਨੂੰ ਭਾਵਨਾਤਕ ਉਹ ਗੱਲ ਕੀਤੀ ਉਹਦਾ ਉਹ ਇਤਿਆਸ ਰਿਹਾ ਪਰ ਮੈਨੂੰ ਆਸ ਆ ਕਿ ਉਹ ਆਪਣੀ ਪਟੀਸ਼ਨ ਜਿਹੜੀ ਆ ਹਾਈ ਕੋਰਟ ਵਿੱਚੋਂ ਬਾਅਦਸ ਲੈ ਲੈਣਗੇ ਜੋ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਠੀਕ ਹੈ